ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, plant info channel ਤੋਂ ਤੁਹਾਨੂੰ ਮੈਂ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਜਾਣਕਾਰੀ ਜਿਹੜੀ ਮੈਂ ਦੇ ਰਿਹਾ, ਤੁਸੀਂ ਦੇਖ ਕੇ ਫੀਲਡ ਦੇ ਵਿੱਚ ਸਮਝ ਹੀ ਗਏ ਹੋਵੋਗੇ, ਇਹ ਫੁੱਲਾਂ ਦੀ ਵੈਰਾਈਟੀ ਬਾਰੇ ਆ। ਅੱਜ ਮੈਂ ਤੁਹਾਨੂੰ ਭੁਪਿੰਦਰ ਘੁਮਾਣ ਜੀ ਨੂੰ ਮਿਲਿਆ ਰਿਹਾ, ਉਹ ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦੇਣਗੇ। ਕਈ ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰਦੇ ਨੇ, ਇਹਨਾਂ ਦਾ ਕੀ ਤਜਰਬਾ, ਸਾਰੀ ਇਹ ਗੱਲਬਾਤ ਕਿਸਾਨ ਵੀਰਾਂ ਨੂੰ ਸਹੀ ਦੱਸਣਗੇ। ਕਿਹੜੀ ਵੈਰਾਈਟੀ ਹੈ, ਕਦੋਂ ਲਾਈ ਜਾਂਦੀ ਹੈ, ਕੀ ਇਨਕਮ ਹੁੰਦੀ ਹੈ, ਸਾਰੀ ਤੁਹਾਨੂੰ ਅੱਜ ਪੂਰੀ ਜਾਣਕਾਰੀ ਦੇਣਗੇ। ਚਲੋ ਜੀ, ਮੈਂ ਇਹਨਾਂ ਨਾਲ ਗੱਲ ਕਰਵਾਉਣ ਲੱਗਿਆ। ਹੋਰ ਜੀ ਬਾਈ ਜੀ, ਕੀ ਹਾਲ ਨੇ?
ਠੀਕ ਹੈ ਜੀ, ਠੀਕ ਹੈ, ਵਧੀਆ, ਸਤਿ ਸ਼੍ਰੀ ਅਕਾਲ।
ਠੀਕ ਬਾਈ ਜੀ, ਅੱਜ ਸਾਡੇ ਮਤਲਬ ਚੈਨਲ ਰਾਹੀਂ ਤੁਸੀਂ ਫੁੱਲਾਂ ਦੇ ਬਾਰੇ ਪੂਰੀ ਜਾਣਕਾਰੀ ਦਿਓ। ਤੁਸੀਂ ਕਈ ਸਾਲਾਂ ਤੋਂ ਫੁੱਲਾਂ ਦੀ ਖੇਤੀ ਕਰਦੇ ਹੋ, ਫੁੱਲਾਂ ਦੀ ਖੇਤੀ ਦੇ ਵਿੱਚ ਕੀ ਕਮਾਈ ਕੀਤੀ ਹੈ ਤੁਸੀਂ ਨੇ, ਇਹਦੇ ਵਿੱਚ ਕੀ ਗੱਲਬਾਤ ਆ, ਕੀ ਘਾਟਾ, ਤਾਂ ਕਿ ਹੋਰ ਵੀ ਕਿਸਾਨ ਵੀਰਾਂ ਨੂੰ ਪਤਾ ਲੱਗ ਜਾਵੇ। ਜਿਵੇਂ ਹੁਣ ਕਣਕ ਝੋਨੇ ਕਣੀ ਤਾਂ ਸਾਰੀ ਨੇ ਵੀ ਨਵੇਂ ਫੀਲਡ ਚ ਆਉਣ, ਜਿਵੇਂ ਤੁਸੀਂ ਨਵੇਂ ਫੀਲਡ 'ਚ ਕਿਵੇਂ ਆਏ, ਕਿੱਥੋਂ ਸਟਾਰਟਿੰਗ ਕੀਤੀ ਤੁਸੀਂ ਨੇ, ਕੀ ਗੱਲਬਾਤ ਆ, ਕਿੰਨੀ ਕੁ ਇਨਕਮ ਹੈ ਇਸ ਦੇ ਉੱਤੇ, ਕਿੰਨੀਆਂ ਕੁ ਪੈਸਟੀਸਾਈਡ ਛਿੜਕਣੀਆਂ ਪੈਂਦੀਆਂ ਨੇ, ਕਿੰਨੇ ਖਾਦ ਪੈਂਦੇ ਨੇ, ਕਿਵੇਂ ਵਾਹੀ ਕਰਨੀ ਪੈਂਦੀ ਆ, ਸਾਰੀ ਸਾਡੇ ਅੱਜ ਮਤਲਬ ਚੈਨਲ ਰਾਹੀਂ ਤੁਸੀਂ ਕਿਸਾਨ ਵੀਰਾਂ ਨੂੰ ਪੂਰੀ ਜਾਣਕਾਰੀ ਦਿਓਗੇ। ਮੈਂ ਤੁਹਾਡੇ ਤੋਂ ਉਮੀਦ ਕਰਦਾ ਵੀ ਮਤਲਬ ਪੂਰੀ ਕੋਸ਼ਿਸ਼ ਕਰੋਗੇ ਤੁਸੀਂ ਸਹੀ ਸਹੀ ਗੱਲ ਸਮਝਾਉਣ ਦੀ, ਕਿਉਂਕਿ ਵਿੱਚ ਵਿੱਚ YouTube channel ਤੇ ਬਾਹਲੇ ਲੋਕ ਕੀ ਕਰਦੇ ਨੇ ਨਾ, ਮੇਰੇ ਵਰਗੇ ਹੀ ਕਹਿ ਸਕਦਾ ਮੈਂ, ਉਹ ਥੋੜਾ ਵਧਾ ਚੜਾ ਕੇ ਜ਼ਿਆਦਾ ਗੱਲ ਕਰਦੇ ਨੇ। ਉਹ ਵਧਾ ਚੜਾ ਕੇ ਦੇ ਜਾਂ ਗੱਲਾਂ ਨੂੰ ਦੇਖ ਕੇ ਕਈ ਸਾਡੇ ਕਿਸਾਨ ਵੀਰ ਲਾਸ ਖਾ ਜਾਂਦੇ ਨੇ। ਤੇ ਤੁਸੀਂ ਮਤਲਬ ਵੀ ਜੇਕਰ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ ਵੀ ਜੇਕਰ ਤੁਸੀਂ ਕੰਮ ਕੋਈ ਵੀ ਫੁੱਲਾਂ ਦਾ ਜਾਂ ਕਿਸੇ ਵੀ ਚੀਜ਼ ਦਾ ਸਟਾਰਟਿੰਗ ਕਰਨਾ, ਮੈਂ ਤੁਹਾਨੂੰ ਅਪੀਲ ਕਰਦਾ ਵੀ ਤੁਸੀਂ ਛੋਟੇ ਪੱਧਰ ਤੋਂ ਕਰੋ, ਵੱਡੇ ਪੱਧਰ ਤੇ ਨਾ ਕਰੋ। ਵੱਡੇ ਪੱਧਰ ਤੇ ਛੋਟੇ ਤੋਂ ਚੱਲ ਕੇ ਜੇ ਵੱਡੇ ਪੱਧਰ ਤੇ ਜਾਓਗੇ ਤਾਂ ਤੁਹਾਨੂੰ ਘਾਟਾ ਨਹੀਂ ਪਊਗਾ, ਤੁਹਾਨੂੰ ਸਕਸੈਸ ਮਿਲੂਗੀ ਚੰਗੀ। ਜੇਕਰ ਤੁਸੀਂ ਪਹਿਲੀ ਵੱਡੇ ਪੱਧਰ ਤੇ ਹੋਏ ਤੇ ਉਸ ਤੋਂ ਬਾਅਦ ਤੁਹਾਨੂੰ ਘਾਟਾ ਪੈਣ ਦੇ ਜਿਹੜੇ ਚਾਂਸ ਨੇ ਉਹ ਬਹੁਤ ਜ਼ਿਆਦੇ ਨੇ। ਤੁਸੀਂ ਇਹ ਗੱਲ ਨਾ ਸੋਚੋ ਵੀ ਆਪਣੇ ਲਵੇ ਇੰਨਾ ਖੇਤ ਆ, ਆਪਾਂ ਇੰਨਾ ਘਾਟਾ ਝੱਲ ਜਾਂਗੇ। ਤੁਸੀਂ ਘਾਟੇ ਦੀ ਗੱਲ ਨਹੀਂ ਕਰਨੀ। ਤੁਸੀਂ ਨੇ ਕੀ ਕਰਨਾ, ਪਹਿਲਾਂ ਥੋੜੇ ਫੀਲਡ ਤੋਂ ਸਟਾਰਟ ਕਰਕੇ ਫੇਰ ਕੋਈ ਵੀ ਕੰਮ ਕਰਨਾ। ਸਾਡੀਆਂ ਗੱਲਾਂ ਨਹੀਂ ਤੁਸੀਂ ਨੇ ਸੁਣਨੀਆਂ ਵੀ ਇੰਨੇ ਲੱਖ ਰੁਪਈਏ ਕਮਾ ਲੈਂਦੇ ਨੇ, ਕਿਉਂਕਿ ਇਹਨਾਂ ਦਾ ਕਈ ਸਾਲਾਂ ਦਾ ਤਜਰਬਾ ਹੈਗਾ, ਤੁਹਾਨੂੰ ਇਹ ਪੂਰੀ ਜਾਣਕਾਰੀ ਦੇਣਗੇ। ਦੱਸੋ ਜੀ। ਹਾਂ ਹਾਂਜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੀ ਆਪਾਂ ਅਕਤੂਬਰ ਦੇ ਵਿੱਚ ਵੀਹ ਅਕਤੂਬਰ ਤੋਂ ਲੈ ਕੇ
ਹਾਂਜੀ, ਪਹਿਲਾਂ ਤੁਹਾਡਾ ਝੋਨਾ ਲਾਇਆ ਹੋਇਆ ਸੀਗਾ ਇਹ ਖੇਤ ਦੇ ਵਿੱਚ, ਝੋਨਾ ਵੱਢ ਕੇ ਤੁਸੀਂ ਇਸ ਨੂੰ ਸਾਫ਼ ਕੀਤਾ।
ਪਹਿਲਾਂ ਝੋਨਾ ਸੀਗਾ, ਸਾਫ਼ ਕੀਤਾ। ਇਹ ਜਿਹੜੀ ਖੇਤੀ ਹੈ ਇਹ ਵੀਹ ਅਕਤੂਬਰ ਤੋਂ ਲੈ ਕੇ ਦਸ ਨਵੰਬਰ ਤੱਕ ਕਾਮਯਾਬ ਹੈ, ਬਿਜਾਈ ਹੋ ਜੇ ਇਹਦੀ।
ਹਾਂ, ਜੇ ਉਸ ਤੋਂ ਬਾਅਦ ਲੇਟ ਕਰਦਾ ਤਾਂ ਘਾਟੇ ਦਾ ਸੌਦਾ ਤੇ ਘਾਟੇ ਦਾ ਸੌਦਾ ਵੀ ਹੈ।
ਜੇ ਲੇਟ ਕਰਦਾ ਤਾਂ ਫਿਰ ਇਹ ਮਿਹਨਤ ਬਹੁਤ ਭਾਲਦੀ ਹੈ, ਘਾਟੇ ਦਾ ਸੌਦਾ ਵੀ ਹੈ।
ਹਾਂ, ਜੇਕਰ ਤੁਸੀਂ ਚੰਗਾ ਝਾੜ ਲੈਣਾ ਤਾਂ ਵੀ ਅਗੇਤੀ ਉਹ ਕਰੋ, ਇਸ ਟਾਈਮ ਦੇ ਵਿੱਚ ਵਿੱਚ ਕਰੋ ਬਾਈ ਜੀ।
ਤੇ ਵੀਹ ਅਕਤੂਬਰ ਤੋਂ ਲੈ ਕੇ ਦਸ ਨਵੰਬਰ ਤੱਕ ਬਿਜਾਈ।
ਹਾਂ, ਤੁਸੀਂ ਮਤਲਬ ਇਹਦੀ ਸਾਨੂੰ ਇਹ ਦੱਸ ਸਕਦੇ ਹੋ ਵੀ ਇਹ ਕਿਹੜੀ ਵੈਰਾਈਟੀ ਹੈ?
ਇਹ ਸਿੰਥੈਕਸੀਅਮ ਹੈ।
ਅੱਛਾ ਜੀ, ਇਹਦੇ ਵਿੱਚ ਹੋਰ ਵੀ ਮੈਂ ਦੇਖਿਆ, ਜਿਵੇਂ ਦੇਖੋ ਇਹ ਫੁੱਲ ਹੋਰ ਟਾਈਪ ਦਾ ਇਹ ਹੋਰ ਟਾਈਪ ਦਾ ਤੇ ਇਹ ਮਿਕਸ ਨੇ ਅਸਿਆ ਵੀ ਮਿਕਸ ਆ, ਜਿਵੇਂ ਮੰਨ ਲਓ ਵੀ ਅੱਗੇ ਜਾਂਦਾ ਅਸਿਆ ਅਸਿਆ।
ਹਾਂਜੀ, ਹੂੰ ਇਹ ਮਿਕਸ ਨੇ, ਮਿਕਸ ਹੈ, ਮਿਕਸ ਮਿਕਸ ਆ, ਹਾਂਜੀ। ਅੱਗੇ ਜਾਂਦਾ ਇਹ ਆਈ ਅੱਗੇ ਮਿਕਸ ਹੀ ਵਿਕਦਾ। ਤੇ
ਤੁਸੀਂ ਇਸ ਦੇ ਫੁੱਲ ਵੇਚਦੇ ਹੋ ਜਾਂ ਬੀਜ ਵੇਚ ਤਿਆਰ ਕਰਦੇ ਹੋ, ਕੀ ਕਰਦੇ ਹੋ?
ਨਹੀਂ, ਸੀਡ ਤਿਆਰ ਕਰਦੇ ਇਹਦਾ।
ਅੱਛਾ, ਤੁਸੀਂ ਇਸ ਦਾ ਸੀਡ ਤਿਆਰ ਕਰਦੇ ਹੋ।
ਸੀਡ ਕਰ, ਜਿਵੇਂ ਆਪਣਾ ਮਟਰ ਦਾ ਦਾਣਾ ਹੁੰਦਾ, ਇਹਦਾ ਐਡਾ ਸੀਡ ਹੈ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ
ਸਭ ਤੋਂ ਪਹਿਲਾਂ ਫਿਰ ਵਾਹਣ ਦੀ ਡੂੰਘੀ ਵਾਹੀ ਕਰਕੇ ਖਾਦ ਵਗੈਰਾ।
ਹਾਂ, ਨਵੰਬਰ ਦਾ ਅਕਤੂਬਰ ਚ ਬਹਾਈ ਕਰਕੇ ਪੂਰੀ ਐਨ, ਤੇ ਇੱਕ ਗੱਟਾ ਡੀਏਪੀ ਦਾ ਪਾ ਕੇ ਤੇ ਇਹਦੀ ਪਰ ਆਪਾਂ ਮਸ਼ੀਨ ਨਾਲ ਜਿਹੜੀ ਆਪਣਾ ਮੱਕੀ ਵਾਲੀ ਹੁੰਦੀ ਆ ਪਲਾਂਟਰ, ਉਹਨਾਂ ਨਾਲ ਬਿਜਾਈ ਕਰਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਕਿਲੋ ਬੀਜ ਹੈ ਜਿਹੜਾ ਪੈਂਦਾ ਜੀ?
ਇਹ ਚ ਚਾਰ ਕਿਲੋ ਬੀਜ ਪੈਂਦਾ।
ਅੱਛਾ ਜੀ, ਬੀਜ ਫਿਰ ਕਿੱਥੋਂ ਲਿਆ ਜਾਂਦਾ ਜੀ?
ਇਹ ਬੀਜ ਆਪਣੇ ਲਾਂਗੜੀਆਂ ਤੋਂ ਨੇ, ਆਪਣਾ ਉਹਨਾਂ ਦੀ ਫਰਮ ਹੈ, ਉਹ ਬਾਹਰ ਸਪੋਰਟ ਕਰਦੇ ਨੇ, ਉਹਨਾਂ ਨੂੰ ਅਸੀਂ ਬਾਅਦ ਚ ਸੀਡ ਦਿੰਦੇ ਆ, ਉਹ ਉਹ ਸਾਨੂੰ ਬੀਜ ਦੇ ਕੇ ਜਾਂਦੇ ਆ, ਉਹ ਬੀਜ ਦੇ ਕੇ।
ਠੀਕ ਹੈ ਜੀ। ਅੱਛਾ ਜੀ, ਉਹੀ ਤੁਹਾਨੂੰ ਬੀਜ ਦੇ ਦਿੰਦੇ ਨੇ। ਇੱਕ ਕਿੱਲੇ ਦਾ ਬੀਜ ਲਗਭਗ ਕਿੰਨਾ ਪੈ ਜਾਂਦਾ ਜੀ?
ਇਹ ਚ ਚਾਰ ਕਿਲੋ।
ਅੱਛਾ, ਤੁਹਾਨੂੰ ਉਸ ਦਾ ਕੋਈ ਪੈਸਾ ਵਗੈਰਾ ਦੇਣਾ ਪੈਂਦਾ ਜਾਂ?
ਨਾ ਨਾ, ਕੋਈ ਪੈਸੇ ਨੂੰ ਫ੍ਰੀ ਦਿੰਦੇ ਨੇ ਜੀ।
ਅੱਛਾ, ਉਹ ਫ੍ਰੀ ਦਿੰਦੇ ਨੇ, ਯਾਨੀ ਬਾਅਦ ਦੇ ਵਿੱਚ ਕੱਟ ਲੈਂਦੇ ਹੁਣ।
ਬਾਅਦ ਦੇ ਵਿੱਚ ਨਾ ਨਾ ਬਾਅਦ ਚ ਵੀ ਨਹੀਂ ਕੱਟਦੇ, ਉਹਦਾ ਵੀ ਫੁੱਲ ਉਹਨਾਂ ਸੀਡ ਲੈਣਾ ਹੁੰਦਾ ਉਹਨਾਂ ਨੇ ਬਾਅਦ ਚ।
ਅੱਛਾ, ਉਹਨਾਂ ਨੇ ਫੁੱਲ ਲੈਣੇ ਹੁੰਦੇ ਨੇ, ਮਤਲਬ ਤੁਹਾਡੇ ਨਾਲ ਹਾਂ ਐਗਰੀਮੈਂਟ ਆ, ਉਹਨਾਂ ਨੂੰ ਸੀਡ ਦੀ ਲੋੜ ਹੈਗੀ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਤੁਸੀਂ ਇਸ ਨੂੰ ਬਿਜਾਈ ਕਰਤੀ, ਬਿਜਾਈ ਕਰਨ ਤੋਂ ਬਾਅਦ ਕੀ ਕਰਨਾ ਪੈਂਦਾ? ਪਾ
ਬਿਜਾਈ ਕਰਨ ਤੋਂ ਬਾਅਦ ਜਿਵੇਂ ਆਪਾਂ ਮਟਰਾਂ ਨੂੰ ਪਾਣੀ ਲਾ ਦਿੰਦੇ ਆ, ਆਪਾਂ ਪਾਣੀ ਹਲਕਾ ਪਾਣੀ ਲਾ ਕੇ ਗਿੱਲ ਪੂਰੀ ਉਹ ਕਰਕੇ ਉਸ ਤੋਂ ਬਾਅਦ ਹਾਂ ਬੈੱਡ ਦੇ ਉੱਪਰ ਨਾ ਚੜੇ
ਹਾਂ, ਪਤਲਾ ਹਲਕਾ ਪਾਣੀ ਲਾਉਣਾ ਪੈਂਦਾ, ਬੈੱਡ ਦੇ ਉੱਪਰ ਨਾ ਚੜੇ ਜਾਣੀ। ਉਸ ਤੋਂ ਬਾਅਦ ਜੇਕਰ ਕਈ ਵਾਰੀ ਕੋਈ ਨਦੀਨ ਹੋ ਜਾਣ ਤਾਂ ਗੁਡਾਈ ਵਗੈਰਾ ਵੀ ਕਰਾਈ ਜਾਂਦੀ ਆ, ਕਰਾਉਣੀ ਪੈਂਦੀ ਹੈ ਲਗਭਗ।
ਤਾਂ ਗੜਾਈ ਗੜਾਈ ਕਰਾਉਣੀ ਪੈਂਦੀ ਹੈ, ਦੋ ਗੱਲ ਇੱਕ ਦੋ ਗੱਲ ਗੜਾਈ ਕਰਾਉਣੀ ਪੈਂਦੀ ਹੈ ਨਾ ਜੀ।
ਅੱਛਾ ਜੀ, ਦੋ ਵਾਰ ਗੁਡਾਈ ਕਰਾਉਣੀ ਪੈਂਦੀ ਹੈ।
ਹਾਂ ਹਾਂ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਯੂਰੀਆ ਵਗੈਰਾ ਕਿੰਨਾ ਕੁ ਪਾਉਂਦੇ ਆ?
ਯੂਰੀਆ।
ਤੇ ਇਸ ਦੇ ਵਿੱਚ ਆਪਾਂ ਚਾਰ ਥੈਲੇ ਲਗਭਗ ਯੂਰੀਏ ਦੇ ਪਾ ਦਿੰਦੇ ਆ, ਬਾਕੀ ਕੋਈ ਇੱਕ ਨਾ ਅੱਧੀ ਗਰੋਥ ਵਾਲੀ ਸਪਰੇਅ ਹੋ ਜਾਂਦੀ ਆ, ਬਾਕੀ ਕੋਈ ਬਹੁਤੀ ਵੱਡੀ ਗੱਲ
ਹਾਂਜੀ। ਜੇ ਜੇ ਬਿਜਾਈ ਟਾਈਮ ਨਾਲ ਹੋ ਜੇ ਫਿਰ ਕੋਈ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਆ, ਫਿਰ ਐਡੀ ਕੋਈ ਗੱਲ ਨਹੀਂ ਹੈਗੀ।
ਅਸੀਂ ਕੁਛ ਨਹੀਂ, ਫਿਰ ਐਡੀ ਕੋਈ ਮਿਹਨਤ ਨਹੀਂ।
ਜੇ ਆਪਾਂ ਟਾਈਮ ਲੰਘਾਤਾ ਬਿਜਾਈ ਦਾ, ਬਾਅਦ ਚ ਕਰਦੇ ਫਿਰ
ਅਸੀਂ ਫੇਰ ਠੰਡ ਸ਼ੁਰੂ ਹੋ ਜਾਂਦੀ ਹੈ, ਜਰਮੀਨੇਸ਼ਨ ਘਟ ਜਾਂਦੀ ਹੈ।
ਘਟ ਜਾਂਦੀ ਹੈ ਕਾਫੀ ਗੱਲ।
ਹਾਂ, ਕਾਫੀ ਗੱਲਾਂ ਦੀਆਂ ਦਿੱਕਤਾਂ ਨੇ ਜਿਹੜੀਆਂ ਉਹ ਆਉਂਦੀਆਂ ਨੇਗੀਆਂ।
ਹਾਂਜੀ ਹਾਂਜੀ।
ਇਹਦੇ ਲਈ ਮਿੱਟੀ ਕਿੱਦਾਂ ਦੀ ਹੋਣੀ ਚਾਹੀਦੀ ਹੈ?
ਜਿਹੜੀ ਜਿਹੀ ਜਿਹੀ ਮਰਜ਼ੀ ਹੋਵੇ, ਪਰ ਐ ਪਾਣੀ ਝੜਦਾ ਹੋਵੇ ਥੋੜਾ ਜਿਹਾ ਬੰਦ ਹਾਂ ਬਾਰਿਸ਼ ਹੋ ਜਾਵੇ ਇਹ ਨੁਕਸਾਨ ਹੋ।
ਪਾਣੀ ਝੜਦਾ ਹੋਵੇ, ਇਹ ਨਾ ਹੋਵੇ ਭਰ ਕੇ ਪਾਣੀ ਖੜ ਜੇ, ਕੱਲ ਨੂੰ ਬਾਰਿਸ਼ ਹੋ ਜੇ ਫੇਰ ਤੁਹਾਡਾ ਨੁਕਸਾਨ ਹੋ ਸਕਦਾ। ਤੁਸੀਂ ਨੇ ਜ਼ਮੀਨ ਦੀ ਜਿਹੜੀ ਚੋਣ ਆ ਉਹ ਐਵੇਂ ਦੀ ਕਰਨੀ ਹੈ ਜਿੱਥੇ ਆਪਾਂ ਮਟਰ ਬੀਜ ਸਕਦੇ ਆ, ਲਗਭਗ ਜਿੱਥੇ ਮਟਰ ਹੋ ਜਾਣ ਤਾਂ ਉੱਥੇ ਇਹ ਫੁੱਲਾਂ ਦੀ ਖੇਤੀ ਵੀ ਤੁਸੀਂ ਕਰ ਸਕਦੇ ਆ।
ਹਾਂ ਜਿੱਥੇ ਆਪਾਂ ਹਾਂ ਮਟਰ ਵੀ ਹੋ ਸਕਦੀ ਹੈ ਬਿਲਕੁਲ।
ਤੇ ਇਹਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਕਿੰਨੇ ਟਾਈਮ ਦੀ ਆ? ਮਤਲਬ ਜਿਵੇਂ ਤੁਸੀਂ ਨੇ ਦੱਸਿਆ ਜਿਵੇਂ ਤੁਸੀਂ ਨੇ ਦੱਸਿਆ ਗਿਆ ਵੀ ਇਹ ਆਪਾਂ ਨੌਵੇਂ ਮਹੀਨੇ ਚ ਬਿਜਾਈ ਕਰਤੀ, ਦਸਵੇਂ ਚ ਦਸਵੇਂ ਮਹੀਨੇ ਚ ਬਿਜਾਈ ਕਰਤੀ, ਤਾਂ ਇਹ ਕਦੋਂ ਤੱਕ ਮਤਲਬ ਖੇਤ ਖਾਲੀ ਕਰਦੀ ਆ?
ਹੂੰ ਦਸਵੇਂ ਚ ਹੂੰ ਦਸਵੇਂ ਇਹ ਆਪਾਂ ਨੂੰ ਅਪ੍ਰੈਲ ਦੇ ਐਂਡ ਚ ਖਤਮ ਹੋ ਜਾਊਗਾ,
ਅੱਛਾ, ਯਾਨੀ ਤੁਸੀਂ ਇਹ ਮੰਨ ਕੇ ਚੱਲੋ ਵੀ ਕਣਕ ਦੇ ਬਰਾਬਰੇ, ਕਣਕ ਤੋਂ ਬਾਅਦ ਚ ਹੀ ਖੇਤ ਖਾਲੀ ਹੁੰਦਾ ਪੰਜ ਚਾਰ ਦਿਨ।
ਕਣਕ ਦੇ ਕਣਕ ਦੇ ਬਰਾਬਰ ਹੀ। ਹਾਂ, ਬਾਅਦ ਚ ਬਾਅਦ ਚ ਖਤਮ ਹੁੰਦਾ, ਖਾਲੀ ਹੁੰਦਾ।
ਅੱਛਾ, ਇਸ ਤੇ ਜਿਹੜੀ ਲੇਬਰ ਹੈਗੀ ਤਾਂ ਇਸ ਦੀ ਮਤਲਬ ਵਢਾਈ ਕਿਵੇਂ ਕਰੀ ਜਾਂਦੀ ਹੈ, ਕੀ ਤਰੀਕਾ ਇਸ ਦਾ, ਜਾਂ ਕੋਈ ਮਸ਼ੀਨ ਆ ਜਾਂ?
ਇਹ ਇਹ ਤਾਂ ਜਦੋਂ ਬੀਜ ਬਣ ਗਿਆ ਸਾਰਾ ਆਪਦੇ ਆਪ ਕਿਰਨ ਲੱਗ ਜੂ ਥੱਲੇ, ਉਦੋਂ ਬਾਅਦ ਥੱਲੇ ਇਕੱਠਾ ਲੇਬਰ ਨਾਲ ਕਰਾਉਣਾ ਪੈਂਦਾ, ਇਹਨੂੰ ਕਰਾ ਕੇ ਕਟਾਈ ਦੀ ਫਿਰ ਲੇਬਰ ਤੋਂ ਕਰਾਉਣਾ ਪੈਂਦਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਇਹ ਤੇ ਲਗਭਗ ਇੱਕ ਏਕੜ ਦਾ ਤੇ ਕਿੰਨੀ ਲੇਬਰ ਲੱਗ ਜਾਂਦੀ ਹੈ, ਜਿਵੇਂ ਆਪਾਂ ਕਹੀਏ ਵੀ?
ਆਪਣਾ ਇਕੱਠਾ ਕਰਨ ਦੇ ਸੀਡ ਲਗਭਗ ਲੱਗ ਜਾਂਦੇ ਨੇ ਦਸ ਤੋਂ ਪੰਦਰਾਂ ਦਿਹਾੜੀ ਇੱਕ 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 ਕਿੱਲੇ 'ਚ
ਹਾਂਜੀ, ਦਸ ਤੋਂ ਪੰਦਰਾਂ ਦਿਹਾੜੀਏ ਲੱਗ ਜਾਂਦੇ ਨੇ। ਯਾਨੀ ਆਪਾਂ ਕਹੀਏ ਵੀ ਕਣਕ ਨਾਲੋਂ ਇਹੀ ਇਸ ਦਾ ਅਲੱਗ ਖਰਚਾ ਹੈਗਾ।
ਅਲੱਗ ਖਰਚਾ। ਹਾਂ
ਹਾਂ, ਵੀ ਜਿਹੜੀਆਂ ਪੰਦਰਾਂ ਦਿਹਾੜੀਆਂ ਲਗਭਗ ਇਸ ਦੇ ਉੱਤੇ ਲੱਗ ਜਾਂਦੀਆਂ ਨੇ, ਕਈ ਵਾਰੀ ਦਸ ਨਾਲ ਵੀ ਸਰ ਜਾਂਦਾ।
ਹਾਂ, ਉਹ ਅਲੱਗ ਹੈ।
ਤੇ ਇਸ ਦਾ ਜਿਹੜਾ ਮਤਲਬ ਆਪਾਂ ਜੇ ਗੱਲ ਕਰੀਏ ਤਾਂ ਇਸ ਦੀ ਤੋਂ ਆਪਾਂ ਨੂੰ ਇਨਕਮ ਕਿੰਨੀ ਕੁ ਹੋ ਜਾਂਦੀ ਹੈ ਇੱਕ ਏਕੜ ਦੀ?
ਇੱਕ ਏਕੜ ਦੀ ਇਹ ਮੰਨ ਕੇ ਚਲੋ ਵੀ ਅੱਸੀ ਹਜ਼ਾਰ ਤੋਂ ਲੈ ਕੇ ਲੱਖ ਤੋਂ ਡੇਢ ਲੱਖ ਤੱਕ ਵਗ ਜਾਂਦੀ ਹੈ।
ਹਾਂਜੀ, ਠੀਕ ਹੈ ਜੀ,
ਇਹਦੇ ਲੱਗ ਇਹਦੇ ਵਿੱਚ ਵਿੱਚ ਰਹਿੰਦੀ ਹੈ ਕਈ ਵਾਰ।
ਠੀਕ ਹੈ ਜੀ। ਇਹ ਖਰਚੇ ਕੱਢ ਕੇ ਦੱਸ ਰਹੇ ਹੋ ਜਾਂ ਵਿੱਚੇ ਖਰਚੇ ਤੁਸੀਂ?
ਨਹੀਂ, ਵਿੱਚੇ ਖਰਚੇ ਵਿੱਚੇ ਖਰਚੇ
ਅੱਛਾ, ਵਿੱਚੇ ਖਰਚੇ ਵੀ ਅੱਸੀ ਹਜ਼ਾਰ, ਕਈ ਵਾਰੀ ਜੇ ਮਾੜੀ ਫਸਲ ਹੋਵੇ ਤਾਂ ਅੱਸੀ ਹਜ਼ਾਰ ਰੁਪਏ ਦੀ ਹੋ ਜਾਂਦੀ ਆ। ਖਰਚਾ ਇਸ ਤੇ ਜਿਹੜਾ ਉਹ ਆਪਾਂ ਕਿੰਨੇ ਕੁ ਹਜ਼ਾਰ ਦਾ ਕਰ ਸਕਦੇ ਹਾਂ? ਮੰਨ ਲਓ ਵੀ ਪੱਚੀ ਕੁ ਹਜ਼ਾਰ ਦਾ ਖਰਚਾ ਹੁੰਦਾ।
ਪੱਚੀ ਹਜ਼ਾਰ ਦਾ ਖਰਚਾ ਹੁੰਦਾ ਇਹਦੀ, ਪੱਚੀ ਤੀਹ ਹਜ਼ਾਰ
ਵੀ ਜੇ ਆਪਾਂ ਗੱਲ ਕਰੀਏ ਤਾਂ ਪੰਜਾਹ ਸੱਠ ਹਜ਼ਾਰ ਰੁਪਈਆ ਤਾਂ ਇਹ ਜੇ ਮਤਲਬ ਮਾੜੀ ਫਸਲ ਹੋਵੇ ਫੇਰ ਬਚਦਾ, ਜੇ ਮਤਲਬ ਚੰਗੀ ਫਸਲ ਹੋ ਜੇ ਤਾਂ।
ਫੇਰ ਬਚਦਾ। ਨਹੀਂ, ਮੈਂ ਪਹਿਲੇ ਸਾਲ ਇੱਕ ਏਕੜ ਲਾਈ ਸੀ, ਉਹ ਹੋ ਗਈ ਥੋੜੀ ਜਿਹੀ ਲੇਟ, ਉਹ ਫੇਰ ਵੀ ਮੇਰਾ ਅੱਸੀ ਹਜ਼ਾਰ ਦਾ ਹੋ ਗਈ ਸੀ ਏਕੜ ਚੋਂ।
ਹਾਂਜੀ ਹਾਂਜੀ ਹਾਂਜੀ। ਤੇ ਵੀ ਮਤਲਬ ਜੇ ਚੰਗੀ ਫਸਲ ਹੋਵੇ ਵਧੀਆ, ਜਿਵੇਂ ਇਸ ਵਾਰ ਮੈਨੂੰ ਫਸਲ ਬਹੁਤ ਵਧੀਆ ਲੱਗ ਰਹੀ ਹੈ ਪਿਛਲੇ ਸਾਲਾਂ ਦੇ ਮੁਕਾਬਲੇ ਤੁਹਾਡੀ ਇਹ ਫਸਲ ਇਸ ਵਾਰ ਥੋੜੀ ਜ਼ਿਆਦਾ ਵਧੀਆ ਲੱਗਦੀ ਹੈ ਮੈਨੂੰ, ਤਾਂ ਤੁਸੀਂ ਮਤਲਬ ਕਿੰਨੀ ਕੁ ਉਮੀਦ ਕਰਦੇ ਹੋ ਵੀ ਕਿੰਨੇ ਕੁ ਦੀ ਲਗਭਗ?
ਵਧੀਆ ਚੋਂ ਨਿਕਲਣਾ ਚਾਹੀਦਾ ਛੇ ਤੋਂ ਸੱਤ ਕੁਆਂਟਲ ਸੀਡ ਏਕੜ ਚੋਂ।
ਠੀਕ ਹੈ ਜੀ, ਠੀਕ ਹੈ ਜੀ। ਫਿਰ ਜੇ ਆਪਣਾ ਮੰਨ ਲਓ ਸੱਤ ਕੁਆਂਟਲ ਸੀਡ ਹੁੰਦਾ ਤਾਂ ਕਿੰਨੇ ਕੁ ਪੈਸਿਆਂ ਦਾ ਹੋ ਜਾਊਗਾ?
ਹਾਂਜੀ, ਤਾਂ ਲਾ ਲਓ ਵੀ ਇਕੱਤੀ ਹਜ਼ਾਰ ਰੁਪਏ ਕੁਆਂਟਲ ਹੈ ਇਹ।
ਠੀਕ ਹੈ ਜੀ,
ਹਾਂ, ਡੇਢ ਕੁ ਲੱਖ ਦੇ ਲਈ ਵਗ ਗਈ।
ਇਹ ਠੀਕ ਹੈ ਜੀ।
ਹਾਂਜੀ
ਸੱਤ ਕੁਆਂਟਲ ਤਾਂ ਫਿਰ ਡੇਢ ਤੋਂ ਕੀ ਦੋ ਦੇ ਲਵੇ ਵਗ ਜੂਗਾ, ਦੋ ਦੇ ਲਵੇ ਵਗ ਜੂਗਾ।
ਹਾਂਜੀ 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 ਹਾਂਜੀ, ਲਿਮਟ ਨਹੀਂ ਕੋਈ।
ਯਾਨੀ ਇਹਦੀ ਕੋਈ ਲਿਮਟ ਨਹੀਂ ਹੈਗੀ ਜੇ ਆਪਾਂ ਵੀ ਆਪਾਂ ਵੱਧ ਵੀ ਕੱਢ ਸਕਦੇ।
ਹਾਂ, ਚਾਰ ਵੀ ਰਹਿ ਸਕਦਾ, ਪੰਜ ਵੀ ਹੋ ਸਕਦਾ, ਛੇ ਵੀ ਹੋ ਜੂ, ਸੱਤ ਵੀ ਹੋ।
ਹਾਂਜੀ, ਹਾਂ, ਮਤਲਬ ਆਪਾਂ ਮਿਨੀਮਮ ਇਨਕਮ ਕਹਿ ਰਹੇ ਹਾਂ ਵੀ ਜਿਹੜੀ ਸਭ ਤੋਂ ਘੱਟ ਇਨਕਮ ਆ ਉਹ ਅੱਸੀ ਹਜ਼ਾਰ ਰੁਪਈਆ, ਤੇ ਤੁਸੀਂ ਲੱਖ ਡੇਢ ਲੱਖ ਰੁਪਈਆ ਵੀ ਦੋ ਲੱਖ ਰੁਪਈਏ ਤੱਕ ਵੀ ਇਸ ਨੂੰ ਲੈ ਕੇ ਜਾ ਸਕਦੇ ਹੋ।
ਹਾਂ ਹਾਂ,
ਤੁਹਾਡੇ ਤੇ ਤੁਸੀਂ ਕਿੰਨੀ ਕੁ ਮਿਹਨਤ ਕਰਦੇ ਹੋ, ਕਿੰਨਾ ਕੁ ਤੁਹਾਨੂੰ ਇਸ ਦਾ ਤਜਰਬਾ ਗਾ।
ਕਿੰਨੀ ਕੁ ਮਿਹਨਤ ਕਰਦੇ। ਹਾਂ ਬਿਲਕੁਲ
ਜਿਹੜੀ ਲੇਬਰ ਆ ਗਈ, ਲੇਬਰ ਦੀ ਗੱਲ ਕਰੀਏ ਤਾਂ ਆਪਾਂ ਲੇਬਰ ਇਸ ਦੇ ਉੱਤੇ ਵੀਹ ਪੱਚੀ ਹਜ਼ਾਰ ਰੁਪਈਆ ਇੱਕ ਏਕੜ ਦੇ ਉੱਤੇ ਲੇਬਰ ਪੈ ਜਾਂਦੀ ਆ।
ਪੈ ਜਾਂਦੀ ਹੈ।
ਜੇ ਆਪਾਂ ਕਣਕ ਤੇ ਗੱਲ ਕਰੀਏ ਤਾਂ ਕਣਕ ਦੀ ਵਾਢੀ ਤੇ ਵੀ ਲੱਗਦੇ ਨੇ, ਫਿਰ ਹੋਰ ਹੁੰਦੇ ਨੇ, ਪਰ ਇਹਦੇ ਉੱਤੇ ਜਿਹੜਾ ਉਹੀ ਖਰਚਾ ਹੈਗਾ ਬਸ, ਜੇ ਤੁਸੀਂ ਮੰਨ ਕੇ ਚਲੋ ਵੀ।
ਹਾਂ, ਜਿਵੇਂ ਹੁਣ ਸਾਨੂੰ ਪੰਜ ਛੇ ਸਾਲ ਹੋ ਗਏ ਇਹਨਾਂ ਨੂੰ ਬੀਜਦਿਆਂ ਨੂੰ, ਤੇ ਸਾਡਾ ਇਹੀ ਲਗਭਗ ਇਨਕਮ ਇੰਨੀ ਕੁ ਹੈ, ਜੇ ਕਹਿ ਦਈਏ ਵੀ ਨਾ ਵੱਧਦੀ ਹੈ ਨਾ ਘਟਦੀ ਹੈ, ਲੱਗਦੀਆਂ ਨੇ।
ਹਾਂਜੀ ਹਾਂਜੀ, ਵੀ ਪੰਦਰਾਂ ਪੰਦਰਾਂ ਦਿਹਾੜੀਆਂ ਲਗਭਗ ਲੱਗ ਜਾਂਦੀਆਂ ਨੇ। ਇਹਦੇ ਨਾਲ ਜਿਹੜੀ ਵਾਹਣ ਹੈਗੀ ਉਹਦੀ ਵੀ ਇੱਕ ਤਰ੍ਹਾਂ ਜ਼ਿੰਦਗੀ ਬਣਦੀ ਆ।
ਜ਼ਿੰਦਗੀ ਬਣਦੀ ਹੈ, ਇਹਦਾ ਜ਼ੋਰ ਨਹੀਂ ਲੈਂਦੀ ਵਾਹਣ ਦਾ, ਉੱਪਰ ਹੀ ਨੇ ਇਹ।
ਹਾਂ ਹਾਂ, ਵੀ ਜਾਣੀ ਵਾਹਣ ਦਾ ਇਹ ਜ਼ੋਰ ਵੀ ਨਹੀਂ ਲੈਂਦੀ, ਤੇ ਬਾਕੀ ਅਲੱਗ ਫਸਲ ਹੋਣ ਦੇ ਕਾਰਨ ਵੀ ਆਪਣੇ ਖੇਤ ਦੇ ਵਿੱਚ ਇੱਕ ਤਰ੍ਹਾਂ ਬਦਲਾਅ ਹੋ ਜਾਂਦਾ ਗਾ।
ਹਾਂ ਬਿਲਕੁਲ ਲਾ ਹੁੰਦਾ।
ਤੇ ਬਾਕੀ ਫਿਰ ਇਸ ਦੇ ਵਿੱਚੋਂ ਜਿਹੜਾ ਇਹ ਉੱਪਰਲਾ ਫੂਸ ਜਿਹਾ ਹੁੰਦਾ ਇਸ ਨੂੰ ਅਸੀਂ
ਇਹ ਤਾਂ ਵਿੱਚੇ ਖਤਮ ਹੋ ਜਾਂਦਾ ਫਿਰ, ਜਿਵੇਂ ਪੜ ਪੜ ਕੇ ਇੱਕ ਪਾਸੇ ਛੱਡ ਜਾਣਾ, ਇਕੱਠਾ ਕਰ ਦੇਣਾ, ਉੱਧਰ ਹੋ ਜਾਂਦਾ।
ਅਸੀਂ ਬਾ ਬੀਜ ਇਕੱਠਾ ਕਰੀ ਜਾਂਦੇ ਹੋ, ਅਸੀਂ ਇਹ ਬਣਦਾ ਯਾਨੀ ਵਧੀਆ ਬਣਦਾ ਹੈਗਾ।
ਇਹਦਾ ਵਿੱਚੇ ਸਮਾਂ ਰੇਹ ਬਣਦਾ ਇਹਦਾ। ਹਾਂ,
ਤੇ ਇਸ ਤੋਂ ਜਿਵੇਂ ਤੁਹਾਨੂੰ ਕੋਈ ਇਦਾਂ ਦੀ ਕੋਈ, ਤੁਸੀਂ ਕੈ ਸਾਲ ਹੋ ਗਏ ਇਸ ਦੀ ਖੇਤੀ ਕਰਦੇ ਨੂੰ?
ਛੇ ਸਾਲ ਹੋ ਗਏ।
ਛੇ ਸਾਲ ਹੋ ਗਏ। ਤੁਹਾਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਆਈ ਵੀ ਤੁਸੀਂ ਨੇ ਮਤਲਬ ਇਸ ਦਾ ਬੀਜ ਪੈਦਾ ਕਰ ਲਿਆ, ਜਿਵੇਂ ਹੁਣ ਅੱਜ ਦਾ ਟਾਈਮ ਆ ਕੋਈ ਗੋਭੀ ਲਾ ਲੈਂਦਾ, ਉਦੋਂ ਬਾਅਦ ਗੋਭੀ ਵੇਚਣ ਦਿੱਕਤ ਆਉਂਦੀ ਆ, ਗਾਜਰਾਂ ਲਾਉਂਦਾ ਤਾਂ ਗਾਜਰਾਂ 'ਚ ਹਰ ਇੱਕ ਚੀਜ਼ਾਂ ਤੇ ਸਮੱਸਿਆ ਆਉਂਦੀ ਆ, ਕਿਉਂਕਿ ਇਸੇ ਕਰਕੇ ਸਾਡੇ ਜਿਹੜੇ ਕਿਸਾਨ ਭਰਾ ਨੇ ਉਹ ਕਣਕ ਤੇ ਝੋਨੇ ਤੇ ਟਿਕੇ ਹੋਏ ਨੇ ਵੀ ਇਹਦਾ ਐਮ ਐਸ ਪੀ ਆ ਪੱਕਾ, ਵੀ ਚਲੋ ਇੰਨੀ ਇਨਕਮ ਪੱਕੀ ਆ। ਇਹਦੇ 'ਚ ਇਹ ਤਾਂ ਨਹੀਂ ਤੁਹਾਨੂੰ ਦਿੱਕਤ ਆਈ ਵੀ ਤੁਸੀਂ ਨੇ ਬੀਜ ਤਿਆਰ ਕਰ ਲਿਆ, ਉਦੋਂ ਬਾਅਦ ਤੁਹਾਡਾ ਫੋਨ ਨਾ ਚੱਕਦੇ ਹੋਣ ਜਾਂ ਤੁਹਾਨੂੰ ਮੰਨ ਲਓ ਵੀ ਜਾਂ ਕੋਈ ਪੇ?
ਨਾ ਨਾ ਨਾ, ਇਹ ਜਿਹੀ ਇਹੋ ਜਿਹੀ ਕੋਈ ਦਿੱਕਤ ਨਹੀਂ ਆਉਂਦੀ। ਉਹ ਤਾਂ ਸਮਾਂ।
ਫੋਨ ਕਰਦੇ ਨੇ ਵੀ ਛੇਤੀ ਇਕੱਠਾ ਕਰ ਲਓ ਤੇ ਲਿਆਓ।
ਅੱਛਾ, ਜਾਂ ਕੋਈ ਪੇਮੈਂਟ ਵਗੈਰਾ ਦੀ ਦਿੱਕਤ ਆਉਂਦੀ ਹੋਵੇ, ਕਾਸੇ ਦੀ ਆਉਂਦੀ ਹੋਵੇ, ਕਿਉਂਕਿ ਇਹ ਪੰਜਾਬ ਦੇ ਵਿੱਚ ਕਾਫੀ ਫਰਮਾਂ ਨੇਗੀਆਂ ਜਿਹੜੀਆਂ ਐਵੇਂ ਦਾ ਕੰਮ ਕਰਦੀਆਂ ਨੇ।
ਹਾਂ, ਨਾ ਕੋਈ ਪੇਮੈਂਟ ਨਹੀਂ। ਹਾਂ, ਨਹੀਂ ਨਹੀਂ ਨਹੀਂ, ਇਹਨਾਂ ਦੀ ਜਿਹੜੀ ਇਹ ਫਰਮ ਹੈ, ਇਹ ਉੱਨੀ ਸੌ ਪੰਜਾਹ ਦੀ ਫਰਮ ਬਣੀ ਹੋਈ ਹੈ।
ਅੱਛਾ ਜੀ, ਅੱਛਾ ਜੀ।
ਉੱਨੀ ਸੌ ਪੰਜਾਹ ਤੋਂ ਬਹੁਤ ਪੁਰਾਣੀ ਫਰਮ ਹੈ, ਚੱਲ ਰਹੀ ਹੈ,
ਅਸੀਂ ਕਿਸਾਨ ਵੀਰੋ ਕਿਸੇ ਦੀ ਮਤਲਬ ਮਸ਼ਹੂਰੀ ਨਹੀਂ ਕਰਦੇ, ਪਰ ਜਿਹੜੀ ਗੱਲ ਸਹੀ ਆ ਉਹ ਕਹਿਣ ਦੇ ਵਿੱਚ ਸਾਨੂੰ ਕੋਈ ਝਿਜਕ ਨਹੀਂ ਹੈਗੀ। ਅਸੀਂ ਉਹ ਵੀ ਮਤਲਬ ਕਹਾਂਗੇ, ਜਿਵੇਂ ਹੁਣ ਇਹ ਬੰਦੇ ਨੇਗੇ ਤਾਂ ਬਹੁਤ ਵਧੀਆ ਬੰਦੇ ਨੇ, ਤੁਸੀਂ ਫੀਲਡ ਦੇ ਵਿੱਚੋਂ ਜਾਂ ਕਮੈਂਟਾਂ ਦੇ ਵਿੱਚ ਹੋਰ ਵੀ ਕਿਸਾਨ ਵੀਰ ਕਰਦੇ ਨੇ ਕਾਫੀ, ਉਹ ਵੀ ਦੱਸ ਸਕਦੇ ਨੇ ਵੀ ਇਹ ਕਿਵੇਂ ਨੇ, ਪਤਾ ਹੀ ਲੱਗਦਾ ਉਹਦਾ ਸਾਰਿਆਂ ਦੀ, ਜਿਹੜਾ ਹੁਣ ਬੰਦਾ ਵਧੀਆ ਹੁੰਦਾ ਵਧੀਆ ਹੀ ਹੁੰਦਾ।
ਬਹੁਤ ਵਧੀਆ ਰਿਹਾ।
ਤੇ ਇਹਨਾਂ ਦੀਆਂ ਹੋਰ ਵੀ ਤੁਸੀਂ ਨੇ ਕੋਈ ਵੈਰਾਈਟੀ ਟਰਾਈ ਕਰੀਏ? ਕਾਫੀ ਵੈਰਾਈਟੀਆਂ ਨੇ।
ਮੈਂ ਇੱਕ ਵਾਰ ਪੰਜ ਛੇ ਵੈਰਾਈਟੀਆਂ ਲਾਈਆਂ ਤੀਆਂ, ਪਰ ਜਿਹੜੀ ਆਹ ਵੈਰਾਈਟੀ ਹੈ ਸਭ ਤੋਂ ਬੈਸਟ ਹੈ, ਸੌਖੀ ਵੀ ਹੈ ਤੇ ਠੀਕ ਹੈ।
ਠੀਕ ਹੈ ਜੀ, ਸਭ ਤੋਂ ਸੌਖੀ ਆ ਤੇ ਤੁਹਾਡੇ ਖੇਤ ਨੂੰ ਵੀ ਮੰਨਦੀ ਆ।
ਹਾਂਜੀ, ਬਹੁਤ ਵੈਰਾਈਟੀਆਂ ਨੇ,
ਬਾਕੀ ਇਹਨਾਂ ਦੀਆਂ ਕਾਫੀ ਇਹੀ ਜਿਹੀਆਂ ਵੈਰਾਈਟੀਆਂ ਵੀ ਨੇ, ਉਹਨਾਂ ਤੋਂ ਇਨਕਮ ਕਾਫੀ ਹੁੰਦੀ ਆ, ਪਰ ਉਹ ਤੇ ਮਿਹਨਤ ਵੀ ਕਾਫੀ ਹੁੰਦੀ ਆ।
ਮਿਹਨਤ ਵੱਧ ਹੈ।
ਪਰ ਤੁਸੀਂ ਨੇ ਤਾਂ ਬਸ ਇਹ ਵੈਰਾਈਟੀ ਫੜ ਲਈ।
ਹਾਂ,
ਇਸ ਵਾਰ ਤੁਸੀਂ ਨੇ ਕਿੰਨੇ ਏਕੜ ਇਸ ਦੇ ਖੇਤੀ ਕੀਤੀ?
ਇਹ ਸਾਢੇ ਤਿੰਨ ਏਕੜ ਨੇ।
ਸਾਢੇ ਤਿੰਨ ਏਕੜ ਨੇ।
ਹਾਂਜੀ,
ਠੀਕ ਹੈ। ਤੁਸੀਂ ਮਤਲਬ ਕਣਕ ਨਾਲੋਂ ਕਿਵੇਂ ਮੰਨਦੇ ਹੋ ਇਸ ਨੂੰ?
ਨਹੀਂ ਕਣਕ ਦਾ ਤਾਂ ਬਹੁਤ ਵਧੀਆ, ਬਹੁਤ ਅੱਗੇ ਹੈ, ਡਬਲ ਆ, ਡਬਲ, ਕੋਈ ਸ਼ੱਕ ਨਹੀਂ।
ਕਣਕ ਨਾਲੋਂ ਡਬਲ ਤਾਂ ਮੰਨਦੀ ਮੰਨਦੇ ਹੋ? ਹਾਂ। ਤੇ ਹੋਰ ਹੋਰ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਦੇਣੀ ਚਾਹੁੰਦੇ ਹੋ ਤਾਂ ਦੱਸ ਸਕਦੇ ਹੋ।
ਬਸ ਆਪਾਂ ਤਾਂ ਇਹੀ ਦਵਾਉਣਾ ਚਾਹੁੰਦੇ ਕਿ ਕੋਈ ਲਾਉਣਾ ਚਾਹੁੰਦਾ ਤਾਂ ਲਾਂਗੜੀਆਂ ਫਾਰਮ ਹੈ ਇਹਨਾਂ ਦੀ ਬਣੀ ਹੋਈ, ਲਾਂਗੜੀਆਂ ਜਾ ਕੇ ਜਿਹਨੂੰ ਮਰਜ਼ੀ ਪੁੱਛ ਲਓ, ਉੱਥੋਂ ਲੈ ਸਕਦੇ ਨੇ, ਖੇਤੀ ਕਰ ਸਕਦੇ ਨੇ ਕਿਸਾਨ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਵਧੀਆ, ਹਾਂ ਵਧੀਆ ਬਣਨਗੇ, ਬਹੁਤ ਵਧੀਆ ਚੱਲ ਰਹੇ ਨੇ, ਬਹੁਤ ਵਧੀਆ।
ਯਾਨੀ ਦੋ ਰੁਪਈਏ ਵਧੀਆ ਬਣਨਗੇ, ਮਤਲਬ ਤੁਹਾਡੇ ਨਾਲ ਠੀਕ ਚੱਲੇ ਨੇ ਇਹ ਬੰਦੇ। ਠੀਕ ਹੈ ਜੀ। ਬਾਕੀ ਜਿਹੜੀ ਫੁੱਲਾਂ ਦੀ ਖੇਤੀ ਆ ਉਹ ਵਧੀਆ। ਬਾਕੀ ਇਹਦੇ ਉੱਤੇ ਜੇ ਮੈਂ ਤੁਹਾਨੂੰ ਦੱਸਾਂ ਤਾਂ ਇਸ ਟਾਈਮ ਤੇ ਇਹਦੇ ਉੱਤੇ ਬਹੁਤ ਘੱਟ ਫੁੱਲ ਦਿਖਾਈ ਦੇ ਰਹੇ ਨੇ। ਇਹ ਮੈਨੂੰ ਲੱਗਦਾ ਵੀ ਪੰਦਰਾਂ ਕੁ ਦਿਨਾਂ ਨੂੰ ਪੰਦਰਾਂ ਦਿਨਾਂ ਨੂੰ ਇਹ ਖੇਤ ਸਾਰਾ ਲਾਲ ਲਈ ਹੋ ਜਾਊਗਾ, ਮਤਲਬ ਰੰਗ ਬਰੰਗਾ ਹੋ ਜਾਊਗਾ, ਬਹੁਤ ਸੋਹਣਾ ਲੱਗੂਗਾ।
ਇਹ ਪੰਦਰਾਂ ਦਿਨਾਂ ਨੂੰ ਪੂਰਾ ਲਾਲ। ਹੁਣ ਜੇ ਇਹਦੇ ਪੱਤੇ ਵੱਡੇ ਨੇ, ਫੁੱਲ ਦਾ ਬਹੁਤ ਆ ਰਿਹਾ, ਇਹ ਪੱਤਿਆਂ 'ਚ ਲੁਕਿਆ ਹੋਇਆ,
ਹਾਂ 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 ਫੇਰ ਤਾਂ ਮਤਲਬ ਇਹ ਹੋਊਗਾ ਵੀ ਇਹਦੇ ਵਿੱਚ ਆਪਾਂ ਫੋਟੋ ਕਰਵਾ ਲਈਏ ਤਾਂ ਬਹੁਤ ਸੋਹਣੀ ਫੋਟੋ ਬਣਦੀ ਹੈ, ਕਿਉਂਕਿ ਇਹਦੇ ਰੰਗ, ਹਾਂ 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 ਇਹਦੇ ਰੰਗ ਹੀ ਬਹੁਤ ਨੇ, ਮਤਲਬ ਬਹੁਤ ਸੋਹਣੇ ਰੰਗ ਨੇਗੇ।
ਬਹੁਤ ਸੋਹਣੀ ਹੋ। ਹਾਂ ਹਾਂ, ਹੁਣ ਵੀ ਫੁੱਲ ਤਾਂ ਦੇਖੋ ਕਿੰਨਾ ਆ ਰਿਹਾ, ਇਹ ਸਾਰਾ ਪੱਤਿਆਂ ਨੇ ਲੁਕੋ ਰੱਖਿਆ।
ਤੇ ਖੇਤ ਦਾ ਬਸ ਤੁਸੀਂ ਮੰਨ ਲਓ ਵੀ ਬਹੁਤ ਹੀ ਈਜੀ ਅਲੱਗ ਹੈਗੀ।
ਹਾਂਜੀ।
ਇਸ ਤਰ੍ਹਾਂ ਤੁਸੀਂ ਜਿਹੜੀ ਹੈ ਫੁੱਲਾਂ ਦੀ ਖੇਤੀ ਕਰ ਸਕਦੇ ਹੋ। ਅਸੀਂ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਬਾਰੇ ਇਹ ਜਾਂ ਮੰਨ ਲਓ ਕੋਈ ਪੁਰਾਣੀ ਨੇ ਇਹ ਜਿਹੜੀ ਕਿਸਾਨਾਂ ਵਾਸਤੇ ਨਵੀਆਂ ਨੇ, ਜਿਹਨੇ ਨਹੀਂ ਕੰਮ ਕੀਤਾ, ਤੇ ਅਸੀਂ ਉਸ ਬਾਰੇ ਜਾਣਕਾਰੀਆਂ ਦਿੰਦੇ ਰਹਿੰਦੇ ਹਾਂ ਤੇ ਦਿੰਦੇ ਵੀ ਰਹਾਂਗੇ। ਸਾਨੂੰ ਉਮੀਦ ਆ ਕਿ ਤੁਸੀਂ ਸਾਡੀ ਵੀਡੀਓ ਨੂੰ ਵਧੀਆ ਹੰਗਾਰਾ ਦਿਓਗੇ। ਤੇ ਜੇਕਰ ਤੁਹਾਨੂੰ ਮਤਲਬ ਤੁਸੀਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰੱਖਿਆ ਤਾਂ ਠੀਕ ਹੈ, ਨਹੀਂ ਜੇ ਕਰ ਰੱਖਿਆ ਤਾਂ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ, ਨਹੀਂ ਇਸ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਤੁਹਾਨੂੰ ਪੂਰੀ ਇਸ ਦੇ ਉੱਤੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸਾਨੂੰ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਪਸੰਦ ਕਰੋਗੇ। ਇੰਨਾ ਕੁਝ ਕਹਿੰਦਾ ਹੋਇਆ ਜੇ ਗਲਤ ਬੋਲ ਗਿਆ ਤਾਂ ਤੁਸੀਂ ਮਾਫ ਕਰਨਾ ਤੇ ਧੰਨਵਾਦ।